ਚੋਰਾਂ ਦੇ ਹੌਸਲੇ ਹੋਏ ਬੁਲੰਦ। ਔੜ ਥਾਣੇ ਅਧੀਨ ਪੈਂਦੇ ਪਿੰਡ ਗੜੁਪੜ੍ਹ ਦੇ ਇੱਕ ਦੁਕਾਨਦਾਰ ਦੇ ਦਾਤਰ ਮਾਰ ਕੇ 7000 ਰੁਪਏ ਲੁੱਟੇ। ਔੜ ਤੋਂ ਸੰਦੀਪ ਕੁਮਾਰ ਦੀ ਵਿਸ਼ੇਸ਼ ਖਬਰ।
ਅਮਰਜੀਤ ਸਿੰਘ।
ਕਿਹੜਾ ਪਿੰਡ ਜੀ?
ਗੜੁਪੜ।
ਕੀ ਕਾਰੋਬਾਰ ਕਰਦੇ?
ਮੈਂ ਆ ਦੁਕਾਨ ਹੈ ਮੇਰੀ, ਜਿੱਦਾਂ ਦੁੱਧ ਦੀ ਆ ਤਾਂ ਕੁਛ ਕਰਿਆਨਾ ਸਮਾਨ ਹੈ। ਤੇ 6 ਵਜੇ ਆ ਕੇ ਮੈਂ ਦੁਕਾਨ ਖੋਲਣ ਲੱਗਾ ਤਾਂ ਮੈਂ ਅੰਦਰੋਂ ਪਾਣੀ ਵਾਲੀ ਬਾਲਟੀ ਬਾਹਰ ਕੱਢਦਾ ਸੀ, ਕਰੇਟ ਰੱਖੇ ਹੋਏ ਸੀ ਚੱਕ ਕੇ ਬਾਹਰ, ਤੇ ਉਹਨੇ ਦਾਤ ਮਾਰਿਆ ਮੋਢੇ ਤੇ ਆ ਕੇ।
ਕਿਹਨੇ ਮਾਰੇ ਜੀ?
ਉਹ ਮਤਲਬ ਮੋਟਰਸਾਈਕਲ ਤੇ ਆਏ ਬੰਦੇ।
ਕਿੰਨੇ ਜਣੇ ਸੀ ਜੀ?
ਮੂੰਹ ਦੋ ਜਣੇ ਸੀ।
ਮੂੰਹ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ ਤੇ ਦਾਤ ਮੇਰੇ ਮੋਢੇ ਤੇ ਨਿਸ਼ਾਨ ਪਿਆ ਆ, ਸੱਟ ਲੱਗੀ ਉਹ। ਤੇ ਮੇਰੀ ਜੇਬ ਚੋਂ 7000 ਰੁਪਈਆ ਸੀ ਮੇਰੇ ਕੋਲ, ਬਾਕੀ ਕਾਗਜ਼ ਆ ਮੇਰੇ ਜਿੰਨੇ, ਆਇਡੈਂਟੀਆਂ ਸਾਰੀਆਂ, ਤੇ ਮੋਬਾਈਲ ਮੇਰਾ ਗੀਜੇ 'ਚ, ਉਹ ਵੀ ਕੱਢ ਕੇ ਲੈ ਗਏ। ਫਿਰ ਮੈਨੂੰ ਕਹਿੰਦੇ ਆ ਜਾ, ਸਾਨੂੰ ਫੜ ਲਾ ਆ ਕੇ। ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ ਤਾਂ ਗੜੀ ਤੱਕ ਮੈਂ ਉਹਨਾਂ ਦੇ ਮਗਰ ਗਿਆ ਤੇ ਰੌਲਾ ਪਾਉਂਦਾ ਗਿਆ ਤਾਂ ਲੋਕਾਂ ਨੂੰ ਵੀ ਆਲੇ ਦੁਆਲੇ ਪਤਾ ਹੈ, ਜਿੱਦਾਂ ਮਤਲਬ ਜਿਹੜੇ ਰਾਹ ਸੈਰ ਕਰਦੇ ਸੀ। ਤੇ ਉੱਥੇ ਗੜੀ ਜਾ ਕੇ ਇੱਕ ਮੂਹਰਿਓਂ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ, ਲੜੋਏ ਵਾਲੀ ਸਾਈਡ ਤੋਂ, ਉਹ ਝਿੰਗੜਾਂ ਦਾ ਸੀ ਉਹ। ਉਹਨੂੰ ਮੈਂ ਪੁੱਛਿਆ ਵੀ ਕਿੱਧਰ ਨੂੰ ਗਏ ਤਾਂ ਉਹ ਕਹਿੰਦਾ ਵੀ ਨਹਿਰੇ ਇੱਧਰ ਨੂੰ ਚੱਲ ਗਿਆ, ਜਾਣੀ ਪਰੇ ਬਖਲੌਰ ਵਾਲੀ ਸਾਈਡ ਨੂੰ। ਤੇ ਮੈਂ ਉੱਥੋਂ ਫਿਰ ਵਾਪਸ ਮੁੜਿਆ ਆ ਆਪਣੀ ਦੁਕਾਨ ਤੇ।
ਜੀ ਭਾਈ, ਇਹਦੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਦਿੱਤੀ ਆ, ਹਾਂਜੀ।
ਤੇ ਪੁਲਿਸ ਆਈ ਮੌਕੇ ਤੇ ਜਾਂ ਕਿੱਦਾਂ ਕਰਦੇ?
ਹਜੇ ਤੱਕ ਤਾਂ ਨਹੀਂ ਆਈ ਪੁਲਿਸ।
ਇਹ ਘਟਨਾ ਕਿੰਨੇ ਵਜੇ ਸੀ?
ਇਹ 6 ਵਜੇ ਸਵੇਰ ਦੀ ਪੂਰੇ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਸਾਨੂੰ ਨਿਆਂ ਦਵਾਵੇ ਵੀ ਇੱਦਾਂ ਲੁੱਟ ਖੋਹ ਹੋਊਗੀ ਤਾਂ ਫੇਰ ਬੰਦਾ ਕਿੱਦਾਂ ਦੁਕਾਨਦਾਰ ਜਾਣੀ ਸੇਫ ਰਹੂਗਾ।